ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਜਿਸ ਬਜ਼ੁਰਗ ਮਾਂ ਨਾਲ ਮਿਲਾਣ ਜਾ ਰਹੇ ਹਾਂ, ਕਿਸਮਤ ਨੇ ਉਸ ਮਾਂ ਦਾ ਸਾਥ ਤਾਂ ਨਹੀਂ ਦਿੱਤਾ, ਪਰ ਬਦਨਸੀਬ ਮਾਂ ਨੇ ਹਿੰਮਤ ਨਹੀਂ ਹਾਰੀ। ਇਸ ਮਾਤਾ ਦੇ ਘਰਵਾਲੇ ਤੇ ਵੱਡੇ ਪੁੱਤ ਦੀ ਮੌਤ ਹੋ ਜਾਂਦੀ ਹੈ ਅਤੇ ਜਿਸ ਪੁੱਤ ਤੇ ਆਸ ਸੀ, ਜਿਸ ਦੇ ਸਹਾਰੇ ਆਪਣੀ ਰਹਿੰਦੀ ਜ਼ਿੰਦਗੀ ਕੱਟ ਰਹੀ ਸੀ, ਉਸ ਨੂੰ ਵੀ ਜੇਲ੍ਹ ਹੋ ਜਾਂਦੀ ਹੈ, ਜਿਸ ਤੋਂ ਬਾਅਦ ਬਜ਼ੁਰਗ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੋ ਗਈ। ਬਜ਼ੁਰਗ ਮਾਤਾ ਨੇ ਦੱਸਿਆ ਕਿ ਉਹ ਸਵੇਰੇ ਸਬਜ਼ੀ ਮੰਡੀ ਜਾਂਦੀ ਹੈ ਅਤੇ ਉੱਥੇ ਜੋ ਦੁਕਾਨਾਂ ਵਾਲੇ ਖਰਾਬ ਸਬਜ਼ੀ ਬਾਹਰ ਸੁੱਟਦੇ ਹਨ, ਉਸ ਨੂੰ ਘਰ ਲਿਆ ਕੇ ਸਾਫ਼ ਕਰਕੇ ਆਪਣੇ ਘਰ ਦੇ ਬਾਹਰ ਵੇਚਦੀ ਹੈ ਅਤੇ ਆਪਣਾ ਪੇਟ ਭਰਦੀ ਹੈ, ਜਦਕਿ ਕੋਈ ਵੀ ਰਿਸ਼ਤੇਦਾਰ ਮਦਦ ਲਈ ਅੱਗੇ ਨਹੀਂ ਆਇਆ।
ਗੱਲ ਪਹਿਲਾਂ ਤੇ ਦੋ ਸਾਲ ਰਿਹਾ ਸੀ ਮੇਰੇ ਘਰ ਵਾਲਾ ਬਿਮਾਰ ਤੇ ਉਹਦੀ ਡੈਥ ਹੋ ਗਈ। ਲੋਕਾਂ ਨੇ ਗਰਾਈ ਗਰੂਈ ਕਰਕੇ ਤੇ ਉਹਨੂੰ ਕੱਢਿਆ, ਸੰਸਕਾਰ ਕੀਤਾ। ਤੇ ਡੇਢ ਸਾਲ ਬਾਅਦ ਬਾਈਆਂ ਸਾਲਾਂ ਦਾ ਪੁੱਤਰ ਸੀ ਤੇ ਉਹ ਵੀ ਟੱਟੀਆਂ ਤੇ ਉਲਟੀਆਂ ਲੱਗੀਆਂ ਤੇ ਉਹ ਵੀ ਪੂਰਾ ਹੋ ਗਿਆ। ਤੇ ਫਿਰ ਲੋਕਾਂ ਗਰਾਈ ਕੀਤੀ ਤੇ ਲੋਕਾਂ ਕੱਢਿਆ ਤੇ ਮੁੜ ਕੇ ਛੋਟਾ ਸੀ ਵੀ ਚੱਲ ਤਾਂ ਹੋਵੇਗਾ ਤੇ ਮੈਨੂੰ ਆਸ ਹੋ ਜਾਏਗੀ। ਉਹ ਹੁਣ ਉਹ ਕਿਸੇ ਨੇ ਉਹ ਵੀ ਜੇਲ੍ਹ 'ਚ ਫੜਾ ਤੇ ਦਾ, ਉਹ ਹੁਣ ਜੇਲ੍ਹ ਦੇ ਵਿੱਚ ਹੀ ਉਹ ਮੈਨੂੰ ਉਹਦੀ ਆਸ ਵੀ ਗਈ, ਨਾ ਮੇਰੇ ਪੱਲੇ ਆ, ਨਾ ਮੈਂ ਛਡਾਉਣ ਜੋਗੀ ਆ। ਮੇਰੇ ਕੋਲ ਰੋਟੀ ਨਹੀਂ ਪੂਰੀ ਹੁੰਦੀ ਤੇ ਮੈਂ ਉਹਨੂੰ ਕਿੱਥੋਂ ਛਡਾਉਣਾ? ਉਹ ਵੱਖ ਉੱਥੇ ਰੋਣ ਡੇ ਦਾ, ਮੈਂ ਵਾਕਈ ਤੇ ਰੋਏ ਕਰਨੀ ਕਰਮਾਂ ਨੂੰ, ਜੇ ਪੱਲੇ ਹੋਏ ਚਾਹੇ ਘਰ ਹੋਏ ਤੇ ਮੈਂ ਵੀ ਕੋਈ ਆਸਰਾ ਕਰਾਂ। ਮੇਰੇ ਤੇ ਆਸਰਾ ਹੀ ਕੋਈ ਨਹੀਂ, ਨਾ ਕਿਸੇ ਦਾ ਮੈਨੂੰ ਸਾਥ ਹੈ। ਜਿਹੜਾ ਕੋਈ ਆਪਣਾ ਕੋਈ ਸ਼ਰੀਕਾ ਭੈਣ ਭਾਈ ਆ, ਉਹਨੂੰ ਕਿਸੇ ਨੇ ਮੈਨੂੰ ਪੁੱਛਿਆ ਨਹੀਂ ਅੱਜ ਤਾਂ ਨਹੀਂ ਆਣ ਕੇ ਕਿ ਤੇਰੇ ਨਾਲ ਇਹ ਹਾਲਾਤ ਬਣੇ ਕਰਦੀ ਆ। ਤੇ ਸਬਜ਼ੀ ਮੰਡੀ ਜਾਂਦੀ ਹਾਂ ਸਵੇਰੇ ਛੇ ਵਜੇ, ਤੁਰਦੀ ਜਾਂਦੀ ਹਾਂ ਭੁੱਖੀ ਭਾਣੀ, ਤੇ ਉੱਥੇ ਸਬਜ਼ੀ ਲੈ ਕੇ ਆਉਂਦੀ ਹਾਂ ਚੁਣ ਕੇ, ਤੇ ਫਿਰ ਲਿਆ ਕੇ ਆਣ ਕੇ ਫਿਰ ਉਹਨੂੰ ਵੱਖਰੇ ਵੱਖਰੇ ਕਰਨਾ, ਫਿਰ ਉਹਨੂੰ ਧੋਣਾ, ਫਿਰ ਉਹਨੂੰ ਸਾਫ਼ ਕਰਨਾ, ਤੇ ਫਿਰ ਕਰਕੇ ਵੀ ਚਾਲੀਆਂ ਪੰਜਾਹ ਦੀ ਵੇਚ ਕੇ ਤੇ ਫਿਰ ਦੁੱਧ ਦੱਧ ਲਿਆਉਣਾ, ਚਾਹ ਪਾਣੀ ਬਣਾਉਣੀ ਤੇ ਫਿਰ ਪੀਣੀ। ਤਿੰਨ ਢਾਈ ਵਜੇ ਵੱਜ ਜਾਂਦੇ ਨੇ ਜਦੋਂ ਮੈਨੂੰ ਰੋਟੀ ਬੁਰਕੀ ਮਿਲਦੀ ਹੈ ਕਿਤੇ ਖਾਣ ਨੂੰ, ਵੇਚਾਂ ਵੱਟਾਂ ਤੇ ਫੇਰ ਹੀ ਖਾਵਾਂ।
ਕਮਰੇ ਦੇ ਹਾਲਾਤ ਕਿੱਦਾਂ ਆ?
ਤੇ ਕਮਰਾ ਵੀ ਮੇਰਾ ਡਿੱਗਣ ਵਾਲਾ, ਉਹ ਵੀ ਜਦੋਂ ਮੀਂਹ ਆਉਂਦਾ ਤੇ ਗੋਡੇ ਗੋਡੇ ਪਾਣੀ ਅੰਦਰ ਹੋ ਜਾਂਦਾ। ਤੇ ਮਤਲਬ ਮ- ਮੰਜੀਆਂ ਪੌੜੀਆਂ ਖੜੀਆਂ ਕਰ ਕਰਕੇ ਤੇ ਫਿਰ ਉੱਤੇ ਤਰਪਾਲ ਦੇ ਦੇ ਕੇ ਤੇ ਫਿਰ ਤੋਂ ਘੜੀ ਕੱਢਣੇ ਮੀਂਹ ਦੀ। ਤੇ ਕੋਈ ਹਾਲਾਤ ਹੀ ਨਹੀਂ ਚੰਗੀ, ਨਾ ਕਿਤੇ ਕੋਈ ਗੈਸ ਚੁੱਲ੍ਹਾ ਕੋਲੋਂ ਕਿਤੇ, ਨਾ ਕੁਛ ਵੀ। ਐਡਾ ਮਾ ਔਖਾ ਟਾਈਮ ਹੈ ਜਿੱਦਾਂ ਕਹਿਣ ਦੀ ਗੱਲ ਨਹੀਂ। ਪਰ ਫਿਰ ਵੀ ਮਨ ਨੂੰ ਇਹ ਕਹਿੰਦੇ ਵੀ ਮਣਾ ਕਿੰਨਾ ਕੁ ਕਿਸੇ ਕੋਲ ਮੰਗਣਾ, ਕਿੰਨਾ ਕੁ ਕਰਨਾ। ਫਿਰ ਵੀ ਚਾਰ ਪੰਜ ਦਮ ਮਾਰ ਕੇ ਨਾ ਤੇ ਫਿਰ ਉੱਥੇ ਪੁੱਜਣੀ ਆ ਤੇ ਫਿਰ ਮੈਂ ਲੈ ਕੇ ਆਉਂਦੀ ਹਾਂ।
ਤੇ ਮੇਰੇ ਕੋਲ ਤਾਂ ਤੁਰਿਆ ਵੀ ਨਹੀਂ ਜਾਂਦਾ।
ਇਸ ਮਾਤਾ ਜੀ ਦੇ ਜੋ ਕਿ ਆਪਣਾ ਸ਼ੁਕਰਪੁਰੇ ਦੇ ਵਿੱਚ ਹੀ ਰਹਿੰਦੇ ਨੇ, ਬਹੁਤ ਹਾਲਾਤ ਜੋ ਇਹਨਾਂ ਦੇ ਮਾੜੇ ਨੇ। ਇਹਨਾਂ ਦੇ ਹਸਬੈਂਡ ਦੀ ਵੀ ਡੈਥ ਹੋ ਚੁੱਕੀ ਹੈ। ਇੱਕ ਵੱਡਾ ਬੇਟਾ ਸੀ, ਹਸਬੈਂਡ ਤੋਂ ਬਾਅਦ ਉਹ ਵੀ ਚਲਾ ਗਿਆ, ਉਸ ਦੀ ਵੀ ਡੈਥ ਹੋ ਗਈ ਔਰ ਇੱਕ ਹੀ ਛੋਟਾ ਬੇਟਾ ਸੀ ਜੋ ਇਹਨਾਂ ਦਾ ਸਹਾਰਾ ਸੀ। ਉਹ ਬੱਚਾ ਵੀ ਅ, ਕਿਸੇ ਕਾਰਨ ਜੋ ਕਿ ਉਸ ਤੇ ਚੋਰੀ ਦੇ ਇਲਜ਼ਾਮ ਦੀ ਵਜ੍ਹਾ ਕਰਕੇ ਉਹ ਇਸ ਟਾਈਮ ਜੇਲ੍ਹ ਦੇ ਵਿੱਚ ਆ। ਤੇ ਮੈਂ ਆਪਣੇ ਸਾਰੇ ਜੋ ਵੀ ਵੀਰ ਭਰਾ ਨੇ, ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਤਾਂ ਜੋ ਇਸ ਅ, ਮਾਤਾ ਦੇ ਜੋ ਕਿ ਘਰ ਦੇ ਹਾਲਾਤ ਇਸ ਟਾਈਮ ਤੇ ਬਹੁਤ ਹੀ ਮਾੜੇ ਨੇ, ਕੋਈ ਇਹਨਾਂ ਦਾ ਕਮਾਈ ਦਾ ਸਾਧਨ ਨਹੀਂ ਆ। ਉਹ ਸਵੇਰੇ ਸਬਜ਼ੀ ਮੰਡੀ ਜਾਂਦੇ ਨੇ, ਉੱਥੋਂ ਜੋ ਵੀ ਸਬਜ਼ੀ ਮਾੜੀ ਮੋਟੀ ਉੱਥੋਂ ਲੈ ਕੇ ਆਉਂਦੇ ਨੇ, ਉਹਦੇ ਨਾਲ ਹੀ ਆਪਣਾ ਗੁਜ਼ਾਰਾ ਕਰ ਰਹੇ ਨੇ। ਤੇ ਇਸ ਕਰਕੇ ਮੈਂ ਚਾਹੁੰਦਾ ਕਿ ਇਹਨਾਂ ਦੇ ਜੋ ਵੀ ਆ ਕੋਈ ਵੀਰ ਅੱਗੇ ਆਵੇ, ਕੋਈ ਸੰਸਥਾ ਅੱਗੇ ਆਵੇ ਜੋ ਇਹਨਾਂ ਦੀ ਹੈਲਪ ਕਰ ਸਕੇ। ਇਸ ਆਸ ਦੇ ਨਾਲ ਹੀ ਮੈਂ ਸਾਰਿਆਂ ਕੋਲੋਂ ਫਿਰ ਇੱਕ ਵਾਰ ਗੁਜ਼ਾਰਿਸ਼ ਕਰਦਾ ਸਾਰਿਆਂ ਨੂੰ ਕਿ ਇਸ ਮਾਤਾ ਦੀ ਇੱਕ ਵਾਰ ਜ਼ਰੂਰ ਆ ਕੇ ਇਹਨਾਂ ਨੂੰ ਮਿਲ ਸਕਦੇ ਹੋ ਜਾਂ ਇਹਨਾਂ ਦੇ ਘਰ ਦੇ ਹਾਲਾਤ ਦੇਖ ਸਕਦੇ ਹੋ। ਜਿਸ ਤਰ੍ਹਾਂ ਵੀ ਤੁਸੀਂ ਇਹਨਾਂ ਦੀ ਮਦਦ ਕਰਨੀ ਚਾਹੋ, ਪੈਸੇ ਦੇ ਨਾਲ, ਕਿਸੇ ਚੀਜ਼ ਦੇ ਨਾਲ, ਤੇ ਇਹਨਾਂ ਦੀ ਹੈਲਪ ਜ਼ਰੂਰ ਕਰੋ। ਸਾਰਿਆਂ ਦਾ ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।